ਪੰਜਾਬੀ ਗਾਇਕ ਦਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਹੁਣ ਕਾਂਗਰਸੀ ਵਿਧਾਇਕ ਜਿਹੜੇ ਨੇ ਪ੍ਰਤਾਪ ਬਾਜਵਾ, ਉਹ ਆਉਂਦੇ ਹੋਏ ਨਜ਼ਰ ਆ ਰਹੇ ਨੇ। ਪ੍ਰਤਾਪ ਬਾਜਵਾ ਦੇ ਵੱਲੋਂ ਦਲਜੀਤ ਦੋਸਾਂਝ ਦਾ ਪੂਰਨ ਤੌਰ ਤੇ ਪੱਖ ਪੂਰਿਆ ਗਿਆ। ਦਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਪ੍ਰਤਾਪ ਬਾਜਵਾ ਦੇ ਵੱਲੋਂ ਬੇਹੱਦ ਵੱਡੇ ਬਿਆਨ ਦਿੱਤੇ ਗਏ ਨੇ, ਜਿਸ ਦੇ ਵਿੱਚ ਪ੍ਰਤਾਪ ਬਾਜਵਾ ਦਾ ਕਹਿਣਾ ਹੈ ਕਿ ਦਲਜੀਤ ਦੋਸਾਂਝ ਦੇ ਉੱਤੇ ਜਿਸ ਤਰੀਕੇ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਉਹ ਗਲਤ ਹੈ। ਜਿਸ ਤਰੀਕੇ ਦੇ ਨਾਲ ਹੁਣ ਦਲਜੀਤ ਦੋਸਾਂਝ ਦੀ ਰਿਲੀਜ਼ ਹੋਣ ਵਾਲੀ ਜਿਹੜੀ ਫਿਲਮ ਸੀਗੀ ਸਰਦਾਰ ਜੀ 3, ਤਾਂ ਉਸ ਤੋਂ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਆਈ। ਤਾਂ ਬੇਹੱਦ ਹੀ ਮੰਦਭਾਗਾ ਦੱਸਿਆ ਗਿਆ ਸਰਦਾਰ ਜੀ 3 ਫਿਲਮ ਜਿਹੜੀ ਆ ਉਹ ਪਾਕਿਸਤਾਨੀ ਅਦਾਕਾਰਾ ਵਿੱਚ ਹੋਣ ਕਰਕੇ ਵਿਵਾਦਾਂ ਦੇ ਵਿੱਚ ਆਈ ਹੈ। ਪਰ ਪ੍ਰਤਾਪ ਬਾਜਵਾ ਦਾ ਕਹਿਣਾ ਹੈ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਪਹਿਲਾਂ ਹੀ ਇਹ ਜਿਹੜੀ ਫਿਲਮ ਸੀਗੀ ਉਹ ਬਣ ਰਹੀ ਸੀ, ਉਸ ਦੀ ਸ਼ੂਟਿੰਗ ਹੋ ਰਹੀ ਸੀ ਤੇ ਹਮਲਾ ਬਾਅਦ ਦੇ ਵਿੱਚ ਹੋਇਆ ਤੇ ਇਸ ਦੇ ਵਿੱਚ ਦਲਜੀਤ ਦੋਸਾਂਝ ਦਾ ਕੀ ਦੋਸ਼ ਹੈ? ਹਾਲਾਂਕਿ ਉਸ ਤੋਂ ਬਾਅਦ ਪ੍ਰਤਾਪ ਬਾਜਵਾ ਨੇ WFICE ਦੇ ਉੱਤੇ ਵੀ ਬੇਹੱਦ ਵੱਡੀ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਦਲਜੀਤ ਦੋਸਾਂਝ ਨੇ ਦੇਸ਼ ਦਾ, ਭਾਰਤ ਦਾ ਨਾਮ ਰੌਸ਼ਨ ਕੀਤਾ ਹੈ ਔਰ ਵਿਦੇਸ਼ਾਂ ਤੱਕ ਜੋ ਹੈ ਉਹ ਪੰਜਾਬੀਆਂ ਦੀ, ਭਾਰਤੀਆਂ ਦੀ ਜਿਹੜੀ ਇੱਕ ਧੱਕ ਪਾਈ ਹੈ। ਤਾਂ ਕਿਸ ਤਰੀਕੇ ਦੇ ਨਾਲ ਦਲਜੀਤ ਦੋਸਾਂਝ ਦੇ ਉੱਤੇ ਟਿੱਪਣੀ ਕੀਤੀ ਜਾ ਸਕਦੀ ਹੈ ਔਰ ਦਲਜੀਤ ਦੋਸਾਂਝ ਦੇ ਮੁੱਦੇ ਨੂੰ ਰਾਜਨੀਤੀ ਤੋਂ ਕੋਸਾਂ ਦੂਰ ਰੱਖਣਾ ਚਾਹੀਦਾ ਹੈ, ਕਿਉਂਕਿ ਰਾਜਨੀਤੀ ਤੋਂ ਪ੍ਰਭਾਵਿਤ ਮੁੱਦਾ ਨਹੀਂ ਹੈ, ਪਰ ਕਈ ਲੋਕ ਇਸ ਤੇ ਰਾਜਨੀਤੀ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਇਸ ਦੇ ਨਾਲ ਹੀ ਪ੍ਰਤਾਪ ਬਾਜਵਾ ਨੇ ਕਿਹਾ ਕਿ ਦਲਜੀਤ ਦੋਸਾਂਝ ਨੇ ਸਾਡਾ ਜਿਹੜਾ ਪਹਿਰਾਵਾ, ਸਾਡਾ ਕਲਚਰ, ਸਾਡਾ ਸੱਭਿਆਚਾਰ ਜਿਹੜਾ ਵਾ ਉਹ ਬੁਲੰਦੀਆਂ ਤੇ ਲਿਜਾਂਦਾ ਹੈ ਤੇ ਜਿਸ ਤਰੀਕੇ ਦੇ ਨਾਲ ਵਿਦੇਸ਼ਾਂ ਦੀਆਂ ਧਰਤੀ ਤੇ ਵੀ ਜਾ ਕੇ ਪੰਜਾਬੀਆਂ ਦਾ ਨਾਮ ਰੌਸ਼ਨ ਕੀਤਾ ਹੈ, ਪੰਜਾਬ ਦਾ ਪਹਿਰਾਵਾ, ਸੱਭਿਆਚਾਰ, ਭਾਰਤੀ ਸੱਭਿਆਚਾਰ ਨੂੰ ਪ੍ਰਮੋਟ ਕਰਤਾ ਹੈ ਦਲਜੀਤ ਦੋਸਾਂਝ ਨੇ, ਤਾਂ ਉਹ ਇੱਕ ਬਹੁਤ ਜਿਹੜਾ ਅੰਤਰਰਾਸ਼ਟਰੀ ਬੰਦਾ ਹੈ ਜਿਸ ਦੇ ਉੱਤੇ ਅਸੀਂ ਟਿੱਪਣੀਆਂ ਕਰ ਰਹੇ ਹਾਂ। ਤੇ ਇਸ ਦੇ ਨਾਲ ਹੀ ਪ੍ਰਤਾਪ ਬਾਜਵਾ ਦੇ ਵੱਲੋਂ ਕਿਹਾ ਗਿਆ ਕਿ ਜਿਸ ਤਰੀਕੇ ਦੇ ਨਾਲ ਬਾਰਡਰ 2 ਫਿਲਮ ਜਿਹੜੀ ਬਣ ਰਹੀ ਸੀ, ਉਸ ਦੇ ਵਿੱਚੋਂ ਵੀ ਕਿਹਾ ਜਾ ਰਿਹਾ ਕਿ ਦਲਜੀਤ ਦੋਸਾਂਝ ਨੂੰ ਬਾਹਰ ਕੱਢਿਆ ਗਿਆ, ਬਾਹਰ ਦਾ ਰਸਤਾ ਦਿਖਾਇਆ ਗਿਆ, ਪਰ ਇਸ ਤੇ ਨਿਰਦੇਸ਼ਕਾਂ ਨੇ ਕੋਈ ਵੀ ਹਾਲੇ ਪ੍ਰਤੀਕਿਰਿਆ ਨਹੀਂ ਦਿੱਤੀ ਹੈ, ਕੋਈ ਬਿਆਨਬਾਜ਼ੀ ਨਹੀਂ ਹੈ ਤੇ ਹਾਲਾਂ ਇਸ ਦੇ ਉੱਤੇ ਕੋਈ ਵੀ ਜਿਹੜੀ ਗੱਲਬਾਤ ਨਹੀਂ ਕੀਤੀ ਜਾ ਸਕਦੀ ਹੈ ਕਿ ਬਾਰਡਰ 2 ਤੋਂ ਦਲਜੀਤ ਦੋਸਾਂਝ ਬਾਹਰ ਨੇ, ਉਹਨਾਂ ਨੂੰ ਕੀ ਕੁਝ ਕੀਤਾ ਹੈ। ਪਰ ਦੱਸ ਦਈਏ ਕਿ ਸਰਦਾਰ ਜੀ 3 ਜਿਹੜੀ ਫਿਲਮ ਰਿਲੀਜ਼ ਹੋਣੀ ਸੀ, ਉਸ ਤੋਂ ਪਹਿਲਾਂ ਵਿਵਾਦਾਂ ਦੇ ਵਿੱਚ ਆਉਣ ਤੋਂ ਬਾਅਦ ਕਿਤੇ ਦਲਜੀਤ ਦੋਸਾਂਝ ਦਾ ਵਿਰੋਧ ਹੋ ਰਿਹਾ ਤੇ ਕਿਤੇ ਦਲਜੀਤ ਦੋਸਾਂਝ ਦਾ ਲੋਕ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਚੱਲਦੇ ਪਾਕਿਸਤਾਨੀ ਅਦਾਕਾਰਾ ਹੋਣ ਕਰਕੇ ਦਲਜੀਤ ਦੋਸਾਂਝ ਦੀ ਇਸ ਫਿਲਮ ਨੂੰ ਫਿਲਹਾਲ ਦੇ ਸਮੇਂ ਲਈ ਰੋਕਿਆ ਗਿਆ। ਦਲਜੀਤ ਦੋਸਾਂਝ ਨੇ ਵੀ ਆਪਣੀ ਚੁੱਪੀ ਤੋੜੀ ਔਰ ਇਸੇ ਤਰੀਕੇ ਨਾਲ ਪ੍ਰਤਾਪ ਬਾਜਵਾ ਦੇ ਵੱਲੋਂ ਵੀ ਬੇਹੱਦ ਵੱਡੇ ਬਿਆਨ ਜਿਹੜੇ ਦਿੱਤੇ ਗਏ ਨੇ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਸਰਦਾਰ ਜੀ 3 ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਘਿਰਦੀ ਹੋਈ ਦਿਖਾਈ ਦਿੱਤੀ, ਜਿਸ ਤੋਂ ਬਾਅਦ ਬਹੁਤ ਵੱਡੇ ਬਿਆਨ, ਬਹੁਤ ਜ਼ਿਆਦਾ ਤਿੱਖਾ ਵਿਰੋਧ ਜਿਹੜਾ ਦਲਜੀਤ ਦੋਸਾਂਝ ਨੂੰ ਕਰਨਾ ਪਿਆ ਉਸ ਦਾ ਸਾਹਮਣਾ, ਔਰ ਜਿਸ ਨੂੰ ਲੈ ਕੇ ਮਾਮਲਾ ਹੁਣ ਕਾਫੀ ਭਖਿਆ। ਦੇਖਣਾ ਹੋਵੇਗਾ ਕਿਸ ਤਰੀਕੇ ਦੇ ਨਾਲ ਇਸ ਫਿਲਮ ਨੂੰ ਲੈ ਕੇ ਵੱਡੀ ਅਪਡੇਟ ਆਉਂਦੀ ਹੈ, ਕੀ ਕੁਝ ਹੁੰਦਾ ਹੈ। ਪਰ ਪ੍ਰਤਾਪ ਬਾਜਵਾ ਵੀ ਜਿਹੜੇ ਨੇ ਉਹ ਦਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਖੜਦੇ ਨਜ਼ਰ ਆਏ ਨੇ।